ਆਪ ਦੀ ਗਿਆਤ ਲਈ ਅਰਜ਼ ਕਰਾਂ, ਦੋ ਤਰ੍ਹਾਂ ਦੇ ਮਨੁੱਖ ਸਾਰੇ ਸੰਸਾਰ ਦੇ ਚ ਨੇ, ਸਾਰੇ ਸੰਸਾਰ ਦੇ ਚ ਨੇ। ਇੱਕ ਕਮਜ਼ੋਰ ਮਨੁੱਖ ਈਸ਼ਵਰ ਨੂੰ ਇਸ ਵਾਸਤੇ ਮੰਨਦਾ ਹੈ, ਜੋ ਕੁਝ ਉਸ ਦੀਆਂ ਖਾਹਿਸ਼ਾਂ ਨੇ ਪੂਰੀਆਂ ਹੋਵਣ, ਜੋ ਉਸ ਦੀਆਂ ਮੰਗਾਂ ਨੇ ਪੂਰੀਆਂ ਹੋਵਣ। ਇੱਕ ਸ਼ਕਤੀਸ਼ਾਲੀ ਮਨੁੱਖ, ਇੱਕ ਤਾਕਤਵਰ ਮਨੁੱਖ ਪਰਮਾਤਮਾ ਨੂੰ ਇਸ ਵਾਸਤੇ ਇਨਕਾਰ ਕਰ ਦਿੰਦਾ ਹੈ, ਜੋ ਉਸ ਦੀਆਂ ਮੰਗਾਂ ਨੇ ਅਗਰ ਪਰਮਾਤਮਾ ਨੂੰ ਮੰਨ ਲਵੇ ਤਾਂ ਪੂਰੀਆਂ ਨਹੀਂ ਕਰ ਸਕਦਾ। ਹੁਣ 2.5 ਕਰੋੜ ਬੰਦਿਆਂ ਦਾ ਕਾਤਲ ਹੈ ਹਿਟਲਰ, ਅਗਰ ਰੱਬ ਨੂੰ ਮੰਨਦਾ ਤੇ ਕਰ ਸਕਦਾ ਸੀ? ਇੱਕ ਕਮਜ਼ੋਰ ਮਨੁੱਖ ਪਰਮਾਤਮਾ ਨੂੰ ਮੰਨਦਾ ਹੈ ਇਸ ਵਾਸਤੇ ਹੈ ਕਿ ਪਰਮਾਤਮਾ ਤੋਂ ਬਿਨਾਂ ਉਹਦੀਆਂ ਮੰਗਾਂ ਦੀ ਪੂਰਤੀ ਨਹੀਂ ਹੋਵੇਗੀ। ਇੱਕ ਸ਼ਕਤੀਸ਼ਾਲੀ ਮਨੁੱਖ ਪਰਮਾਤਮਾ ਨੂੰ ਇਨਕਾਰ ਕਰ ਦਿੰਦਾ ਹੈ, ਕਿਉਂਕਿ ਜੋ ਕੁਝ ਉਹ ਚਾਹੁੰਦਾ ਹੈ, ਉਹ ਬਿਨਾਂ ਪਰਮਾਤਮਾ ਨੂੰ ਇੱਕ ਪਾਸੇ ਕੀਤਿਆਂ ਪੂਰੀਆਂ ਨਹੀਂ ਕਰ ਸਕਦਾ। ਉਹ ਤੇ ਦੁਰਾਚਾਰ ਕਰਨਾ ਚਾਹੁੰਦਾ ਹੈ, ਉਹ ਤੇ ਸ਼ਰਾਬ ਪੀਣਾ ਚਾਹੁੰਦਾ ਹੈ। ਉਹ ਤੇ ਗੁਰੂ ਨੂੰ ਇੱਕ ਪਾਸੇ ਕਰੇ, ਗੁਸਤਾਖੀ ਮਾਫ, ਤਾਂ ਹੀ ਕੇਸਾਂ ਨੂੰ ਕੈਂਚੀ ਲਾ ਸਕਦਾ ਹੈ। ਗੁਰੂ ਨੂੰ ਇੱਕ ਪਾਸੇ ਕਰੇ, ਐ ਕਲਗੀਧਰ ਤੂੰ ਇੱਕ ਪਾਸੇ ਹੋ, ਆਪਾਂ ਉਸਤਰਾ ਫੇਰਨਾ ਹੈ, ਕੈਂਚੀ ਫੇਰਨੀ, ਬਾਰ-ਬਾਰ ਮੈਂ ਮਾਫੀ ਮੰਗ ਲਵਾਂ, ਮੈਂ ਤੇ ਨਾਈ ਦੀ ਦੁਕਾਨ ਤੇ ਬੈਠਣਾ, ਤੂੰ ਜ਼ਰਾ ਇੱਕ ਪਾਸੇ ਹੋ। ਤੂੰ ਇੱਕ ਪਾਸੇ ਹੋਏਗਾ ਤੇ ਦਾੜ੍ਹੀ ਤੇ ਕੈਂਚੀ ਫੇਰਨੀ ਬੜੀ ਔਖੀ ਹੋ ਜਾਏਗੀ। ਤੂੰ ਸਾਹਮਣੇ ਆ ਗਿਆ, ਕੋਲ ਬੈਠ ਗਿਆ, ਤਾਂ ਫਿਰ ਮੈਂ ਉਸਤਰਾ ਕਿਵੇਂ ਚਲਾਵਾਂਗਾ? ਫਿਰ ਤੇ ਕੰਘਾ ਹੀ ਫੇਰਨਾ ਪਏਗਾ। ਬੜੇ ਧਿਆਨ ਨਾਲ ਸੁਣਨਾ ਹੈ, ਭਾਵੇਂ ਦਿਲ ਸ਼ਿਕਨੀ ਦੀ ਗੱਲ, ਪਰ ਮੈਂ ਕੀ ਕਰਾਂ, ਸਤਿਗੁਰ ਦਾ ਢੰਡੋਰਚੀ ਹਾਂ, ਆਪਣੇ ਫਰਜ਼ ਨੂੰ ਨਿਭਾਣਾ। ਨਿਰੀਆਂ ਗੱਲਾਂ ਕਰਕੇ ਤੁਹਾਡੇ ਕੋਲ ਨਹੀਂ ਮੈਂ ਚਲੇ ਜਾਣਾ। ਇੱਕ ਕਮਜ਼ੋਰ ਮਨੁੱਖ ਪਰਮਾਤਮਾ ਨੂੰ ਇਸ ਵਾਸਤੇ ਮੰਨਦਾ ਹੈ ਕਿ ਉਸ ਦੀਆਂ ਮੰਗਾਂ ਪਰਮਾਤਮਾ ਤੋਂ ਬਿਨਾਂ ਪੂਰੀਆਂ ਨਹੀਂ ਹੋ ਸਕਦੀਆਂ, ਉਹਦੀਆਂ ਖਾਹਿਸ਼ਾਂ ਪਰਮਾਤਮਾ ਤੋਂ ਬਿਨਾਂ ਪੂਰੀਆਂ ਨਹੀਂ ਹੋ ਸਕਦੀਆਂ। ਇੱਕ ਸੰਪੰਨ ਤੇ ਜ਼ਰਾ ਸ਼ਕਤੀਸ਼ਾਲੀ ਮਨੁੱਖ ਪਰਮਾਤਮਾ ਨੂੰ ਇਸ ਵਾਸਤੇ ਇਨਕਾਰੀ ਹੋ ਜਾਂਦਾ ਹੈ, ਇਨਕਾਰ ਕਰ ਦਿੰਦਾ ਹੈ, ਜੋ ਕੁਝ ਉਹ ਕਰਨਾ ਚਾਹੁੰਦਾ ਹੈ, ਅਗਰ ਪਰਮਾਤਮਾ ਨੂੰ ਇੱਕ ਪਾਸੇ ਨਾ ਕਰੇ ਤਾਂ ਕਰ ਨਹੀਂ ਸਕਦਾ, ਉਹ ਕਰ ਨਹੀਂ ਸਕਦਾ। ਅਗਰ ਖੁਦਾ ਨੂੰ ਮੰਨਣ ਵਾਲਾ ਔਰੰਗਜ਼ੇਬ ਹੁੰਦਾ ਤੇ ਆਪਣੇ ਪਿਓ ਨੂੰ ਜੇਲ੍ਹ ਦੇ ਵਿੱਚ ਪਾ ਸਕਦਾ ਸੀ? ਉਹ ਤਿੰਨ ਭਰਾਵਾਂ ਦਾ ਕਾਤਲ ਹੈ, ਆਪਣੇ ਤਿੰਨ ਭਰਾ ਮਾਰ ਦਿੱਤੇ। ਉਹਨੇ ਵੱਡੀ ਭੈਣ ਨੂੰ ਵੀ ਜੇਲ੍ਹ ਦੇ ਵਿੱਚ ਪਾਇਆ, ਉਹਨੇ ਆਪਣੀ ਬੱਚੀ ਤੇ ਵੀ ਜ਼ੁਲਮ ਕਮਾਇਆ। ਇਹ ਸਭ ਕੁਝ ਕਰ ਸਕਦਾ ਸੀ?
ਇੱਕ ਕਮਜ਼ੋਰ ਮਨੁੱਖ ਪਰਮਾਤਮਾ ਨੂੰ ਇਸ ਵਾਸਤੇ ਮੰਨਦਾ ਹੈ, ਪਰਮਾਤਮਾ ਤੋਂ ਬਿਨਾਂ ਉਹਦੀਆਂ ਇੱਛਾਵਾਂ ਦੀ ਪੂਰਤੀ ਨਹੀਂ ਹੋਵੇਗੀ। ਇੱਕ ਸ਼ਕਤੀਸ਼ਾਲੀ ਮਨੁੱਖ ਪਰਮਾਤਮਾ ਨੂੰ ਇਸ ਵਾਸਤੇ ਇਨਕਾਰ ਕਰ ਦਿੰਦਾ ਹੈ ਕਿ ਅਗਰ ਉਸ ਨੂੰ ਇਨਕਾਰ ਨਾ ਕਰੇ ਤਾਂ ਆਪਣੀਆਂ ਇੱਛਾਵਾਂ ਦੀ ਪੂਰਤੀ ਨਹੀਂ ਕਰ ਸਕਦਾ। ਦੋਵਾਂ ਦੇ ਸਾਹਮਣੇ ਆਪਣੀਆਂ ਇੱਛਾਵਾਂ ਨੇ, ਮੰਗ ਨੇ, ਰੱਬ ਦੀ ਕੋਈ ਗੱਲ ਨਹੀਂ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਮਨੁੱਖ ਪਰਮਾਤਮਾ ਨੂੰ ਮੰਨਦਾ ਨਹੀਂ ਹੈ, ਪਰਮਾਤਮਾ ਕੋਲੋਂ ਮੰਗਦਾ ਹੈ। ਮੰਮਾ ਮੰਗਨਹਾਰ ਇਆਣਾ, ਦੇਨਹਾਰ ਦੇ ਰਹਿਓ ਸੁਜਾਨਾ। ਜੋ ਮੰਗੇ ਤੋ ਮੰਗੇ ਬੀਆ, ਜਾਂ ਤੇ ਕੁਸਲ ਨ ਕਬਹੂੰ ਥੀਆ। ਜਦ ਵੀ ਪਰਮਾਤਮਾ ਕੋਲ ਮੰਗਦਾ ਹੈ, ਬੀਆ ਸ਼ਬਦ ਲਹਿੰਦੇ ਪੰਜਾਬ ਦੇ ਤੇ ਚੜ੍ਹਦੇ ਪੰਜਾਬ ਦੇ ਚ ਵਰਤਿਆ ਤੇ ਜਾਂਦਾ ਹੈ, ਪਰ ਅਰਥ ਬਦਲ ਜਾਂਦੇ ਨੇ। ਲਾਹੌਰ ਤੋਂ ਪਰੇ ਬੀਆ ਦੇ ਅਰਥ ਹੁੰਦੇ ਨੇ ਹੋਰ, ਬੀਆ ਦੇ, ਹੋਰ ਦੇ। ਪਰ ਲਾਹੌਰ ਤੋਂ ਇਹਦੇ ਚੜ੍ਹਦੇ ਪੰਜਾਬ ਦੇ ਬੀਆ ਦੇ ਅਰਥ ਪਰੂਥਾ ਕਰਦੇ ਨੇ, ਬਹੀ ਰੋਟੀ, ਕੱਲ੍ਹ ਦੀ ਰੋਟੀ, ਬੇਹਾ ਭੋਜਨ, ਪਰੂਥਾ ਭੋਜਨ। ਬਹਿ ਦੇ ਅਰਥ ਪਰੂਥਾ ਕਰਦੇ ਨੇ, ਲੇਕਿਨ ਲਾਹੌਰ ਤੋਂ ਪਰੇ ਸਰਗੋਧਾ, ਸਿਆਲਕੋਟ, ਰਾਵਲਪਿੰਡੀ ਇਤਿਆਦਿਕ ਬੇਹਾ ਦੇ ਅਰਥ ਹੋਰ ਹੋਰ, ਬੇਹਾ ਦੇ, ਹੋਰ ਦੇ। ਜੋ ਮੰਗੇ ਤੋ ਮੰਗੇ ਬੀਆ, ਜਾਂ ਤੇ ਕੁਸਲ ਨ ਕਬਹੂੰ ਥੀਆ। ਜਦ ਵੀ ਪਰਮਾਤਮਾ ਕੋਲੋਂ ਮੰਗਦਾ ਹੈ, ਪਰਮਾਤਮਾ ਨੂੰ ਛੱਡ ਕੇ ਕੁਝ ਹੋਰ ਹੀ ਮੰਗਦਾ ਹੈ, ਪਰਮਾਤਮਾ ਨੂੰ ਨਹੀਂ ਮੰਗਦਾ। ਜੋ ਮੰਗੇ ਤੋ ਮੰਗੇ ਬੀਆ, ਜਾਂ ਤੇ ਕੁਸਲ ਨ ਕਬਹੂੰ ਥੀਆ। ਇਹ ਪਰਮਾਤਮਾ ਨੂੰ ਮੰਨਦਾ ਨਹੀਂ, ਪਰਮਾਤਮਾ ਕੋਲ ਮੰਗਦਾ ਹੈ, ਪਰਮਾਤਮਾ ਨੂੰ ਛੱਡ ਕੇ ਬਾਕੀ ਸਭ ਕੁਝ ਮੰਗਦਾ ਹੈ। ਇਹਦਾ ਸੰਬੰਧ ਮੰਗਣ ਦਾ ਹੈ। ਮੰਗਣ ਦਾ ਜਿਸ ਦਾ ਸੰਬੰਧ ਹੈ, ਮਹਾਰਾਜ ਕਹਿੰਦੇ ਨੇ ਇਆਣਾ ਹੈ, ਮੰਮਾ ਮੰਗਨਹਾਰ ਇਆਣਾ। ਸ਼ਾਇਦ ਆਪ ਨੂੰ ਪਤਾ ਹੋਵੇ, ਆਪ ਗ੍ਰਸਤੀ ਹੋ, ਛੋਟਾ ਮਾਸੂਮ ਬੱਚਾ, ਇਹ ਅਜੇ ਮੰਗਣਾ ਹੀ ਜਾਣਦਾ ਹੈ, ਲੈਣਾ ਹੀ ਜਾਣਦਾ ਹੈ। ਉਹਦੇ ਕੋਲ ਪੰਜ ਖਿਡੌਣੇ ਹੋਵਣ ਤੇ ਉਹਦੇ ਦੂਜੇ ਭਰਾ ਕੋਲ ਇੱਕ ਖਿਡੌਣਾ ਹੋਵੇ, ਦੋਵੇਂ ਛੋਟੇ ਹੋਣ, ਤੇ ਜਿਹਦੇ ਕੋਲ ਪੰਜ ਨੇ ਨਾ, ਉਹਨੂੰ ਕਹਿ ਦਈਏ ਤੂੰ ਇੱਕ ਇਸ ਨੂੰ ਦੇ ਦੇ, ਫਿਰ ਵੀ ਤੇਰੇ ਕੋਲ ਚਾਰ ਹੋ ਜਾਣਗੇ, ਉਹਦੇ ਕੋਲ ਦੋ ਹੋਣਗੇ, ਇੱਕ ਖਿਡੌਣਾ ਇਹਨੂੰ ਦੇ। ਉਹਦਾ ਵਸ ਲੱਗੇ ਦੂਜੇ ਕੋਲ ਇੱਕ ਵੀ ਖੋਹਵੇਗਾ, ਆਪਣੇ ਪੰਜਾਂ ਦੇ ਚੋਂ ਇੱਕ ਨਹੀਂ ਦੇਗਾ। ਮਾਸੂਮ ਬੱਚਾ ਦੇਣਾ ਜਾਣਦਾ ਹੀ ਨਹੀਂ, ਲੈਣਾ ਜਾਣਦਾ ਹੈ। ਇਸ ਵਾਸਤੇ ਮਹਾਰਾਜ ਕਹਿੰਦੇ ਨੇ, ਜੋ ਹਰ ਵਕਤ ਮੰਗਦਾ ਪਿਆ ਪ੍ਰਮਾਤਮਾ ਕੋਲੋਂ, ਬੱਚਾ ਹੈ, ਇਆਣਾ ਹੈ। ਮੰਮਾ ਮੰਗਨਹਾਰ ਇਆਣਾ, ਦੇਨਹਾਰ ਦੇ ਰਹਿਓ ਸੁਜਾਣਾ। ਇੱਕ ਸਿਆਣੀ ਮਾਂ ਨੂੰ ਪਤਾ ਹੈ ਕਿ ਮੇਰੇ ਇਸ ਬੱਚੇ ਨੂੰ, ਛੋਟੇ ਜਿਹੇ ਮਾਸੂਮ ਬੱਚੇ ਨੂੰ ਕੀ ਚਾਹੀਦਾ ਹੈ। ਜੇ ਉਸ ਨੂੰ ਇਤਨਾ ਵੀ ਨਹੀਂ ਪਤਾ ਤੇ ਮਾਂ ਹੋਣ ਦਾ ਉਹਦੇ ਕੋਲ ਸੁਭਾਗ ਵੀ ਨਹੀਂ ਹੈ। ਕਿਆ ਪਰਮਾਤਮਾ ਨੂੰ ਇਤਨਾ ਵੀ ਨਹੀਂ ਪਤਾ ਜੀਵਾਂ ਦੀ ਕੀ ਲੋੜ ਹੈ? ਜੋ ਮੰਗੇ ਤੋ ਮੰਗੇ ਬੀਆ, ਜਾਂ ਤੇ ਕੁਸਲ ਨ ਕਬਹੂੰ ਥੀਆ। ਮੰਗਣ ਦਾ ਸੰਬੰਧ ਹੈ, ਮੰਨਣ ਦਾ ਸੰਬੰਧ ਨਹੀਂ।